ਸੰਗਰੂਰ ਦੇ ਬੱਸ ਸਟੈਂਡ ਦੇ ਨਜ਼ਦੀਕ ਚੱਲ ਰਹੇ ਮਲੇਰਕੋਟਲਾ ਮਲਤਾਨੀ ਵੈਸ਼ਨੋ ਢਾਬਾ ਦੀ ਅਚਾਨਕ ਸਿਹਤ ਵਿਭਾਗ ਵੱਲੋਂ ਚੈਕਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਗ੍ਰੇਵੀ ਅਤੇ ਪਨੀਰ ਦੇ ਸੈਂਪਲ ਭਰੇ। ਜਦੋਂ ਇਸ ਬਾਰੇ food ਸੇਫਟੀ ਅਫਸਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖ ਕੇ ਛਾਪੇਮਾਰੀ ਕਰ ਰਹੀ ਹੈ। ਉਹਨਾਂ ਕਿਹਾ ਕਿ ਸਾਡੇ ਡਿਪਟੀ ਕਮਿਸ਼ਨਰ ਅਤੇ ਮੈਡੀਕਲ ਅਫਸਰ ਸਰਦਾਰ ਕਿਰਪਾਲ ਸਿੰਘ ਦੀ ਰਹਿਨੁਮਾਈ ਹੇਠ ਇਹ ਚੈਕਿੰਗ ਕੀਤੀ ਗਈ ਹੈ ਤੇ ਸੈਂਪਲ ਲਏ ਗਏ ਨੇ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਜਾਣਕਾਰੀ ਮਿਲੀ ਸੀ, ਜਿਸ ਕਰਕੇ ਇਸ ਢਾਬੇ ਦੀ ਚੈਕਿੰਗ ਹੋਈ ਹੈ। ਇਸ ਨਾਲ ਹੀ ਉਹਨਾਂ ਨੇ ਦੱਸਿਆ ਕਿ ਇੱਥੇ ਨਕਲੀ ਪਨੀਰ ਵਰਤਿਆ ਜਾਂਦਾ ਸੀ, ਜਿਸ ਦਾ ਸੈਂਪਲ ਵੀ ਲਿਆ ਗਿਆ ਤੇ ਸਬਜ਼ੀ ਦੀ ਗਰੇਵੀ ਦਾ ਵੀ ਸੈਂਪਲ ਲਿਆ ਗਿਆ, ਜਿਸ ਦੀ ਥੋੜੇ ਦਿਨਾਂ ਦੇ ਵਿੱਚ ਹੀ ਰਿਪੋਰਟ ਆ ਜਾਵੇਗੀ, ਜੋ ਸਾਰਿਆਂ ਦੇ ਸਾਹਮਣੇ ਪੇਸ਼ ਕੀਤੀ ਜਾਵੇਗੀ। ਇਸ ਦੌਰਾਨ food ਸੇਫਟੀ ਅਫਸਰ ਦੇ ਵੱਲੋਂ ਹੋਰ ਕੀ ਕੀ ਗੱਲਾਂ ਕਹੀਆਂ ਗਈਆਂ, ਉਹ ਇੱਕ ਵਾਰੀ ਸੁਣ ਲੈਂਦੇ ਹਾਂ।
ਜੀ ਸਾਹਿਬ, ਹੋਟਲ ਦੇ ਵਿੱਚ ਕਿਸ ਤਰੀਕੇ ਦੀ ਚੈਕਿੰਗ ਕੀਤੀ ਗਈ ਹੈ? ਕਿਹੜਾ ਹੋਟਲ?
ਅੱਜ ਸਾਨੂੰ ਕੱਲ੍ਹ ਇੱਕ ਕੰਪਲੇਂਟ ਮਿਲੀ ਸੀ, ਜਿਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਮਾਨਯੋਗ ਡੀਸੀ ਸਾਹਿਬ ਅਤੇ ਸਾਡੇ ਸਿਵਲ ਸਰਜਨ ਡਾਕਟਰ ਕਿਰਪਾਲ ਸਿੰਘ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਇੱਥੇ ਅਸੀਂ ਆ ਕੇ ਇਹ ਹੋਟਲ ਦੇ ਵਿੱਚ, ਮੁਲਤਾਨੀ ਹੋਟਲ ਹੈ ਇਹ ਮਲੇਰਕੋਟਲੇ ਵਾਲਿਆਂ ਦਾ, ਬੱਸ ਸਟੈਂਡ ਦੇ ਕੋਲ ਸੰਗਰੂਰ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਇਹਨਾਂ ਕੋਲ food ਲਾਇਸੈਂਸ ਹੈਗਾ, ਪਰ ਸਫਾਈ ਪੱਖੋਂ ਥੋੜ੍ਹਾ ਜਿਹਾ ਘੱਟ ਸੀ। ਉਹਦੇ ਬਾਰੇ ਇਹਨਾਂ ਨੂੰ ਅਸੀਂ ਨਿਰਦੇਸ਼ ਦਿੱਤੇ ਹੈ। ਇਹਨਾਂ ਦੇ ਦੋ ਸੈਂਪਲ ਲਏ ਗਏ, ਜਿਹਦੇ ਵਿੱਚ ਇੱਕ ਗ੍ਰੇਵੀ ਦਾ ਸੈਂਪਲ ਲਿਆ ਅਤੇ ਇੱਕ ਪਨੀਰ ਦਾ ਸੈਂਪਲ ਲਿਆ ਗਿਆ।
ਡਾਕਟਰ ਸਾਹਿਬ, ਜਿਸ ਤਰ੍ਹਾਂ ਮੱਖਣ ਹੈ, ਤੁਸੀਂ ਦੇਖਿਆ ਹੀ ਹੈ, ਉਹਦੇ 'ਚ ਥੋੜ੍ਹਾ ਦੱਸਣਾ ਚਾਹੋਗੇ ਵੀ ਸੈਸਮੀ ਉਹ ਕਿਸ ਚੀਜ਼ ਦਾ ਬਣਿਆ ਹੁੰਦਾ ਹੈਗਾ, ਤਾਂ ਲੋਕ ਉਸ ਨੂੰ ਮੱਖਣ ਦੇ ਰੂਪ ਵਿੱਚ ਯੂਜ਼ ਕਰਦੇ ਨੇ?
ਦੇਖੋ, ਇਹ ਜਿਹੜਾ ਹੈਗਾ, ਇਹ ਇੱਕ ਵੈਜੀਟੇਬਲ ਆਇਲ ਹੁੰਦਾ ਹੈਗਾ, ਜਿਹਨੂੰ ਨਿਊਟਰਲਾਈਜ਼ ਆਇਲ ਦਿੱਤਾ ਗਿਆ, ਪਰ ਉਹਦੇ ਵਿੱਚੋਂ ਲਿਖਿਆ ਹੋਇਆ ਉਹਨਾਂ ਨੇ ਵੀ it is vegetable oil, ਪਰ ਇਹ ਹੋਟਲਾਂ ਦੇ ਵਿੱਚ ਇਹਨੂੰ ਐਜ ਇੱਕ ਮੱਖਣ ਦੀ ਤਰ੍ਹਾਂ ਕਹਿ ਕੇ ਵੀ ਮੱਖਣ ਵੇਚ ਰਹੇ ਆ, ਉੱਦਾਂ ਯੂਜ਼ ਕਰ ਰਹੇ ਨੇ।
ਤੁਸੀਂ ਅਵੇਅਰ ਜਾਂ ਬਾਕੀ ਹੋਟਲਾਂ
ਅਸੀਂ ਇਹਨਾਂ ਨੂੰ ਬਾਕੀ ਟਾਈਮ ਟੂ ਟਾਈਮ ਇਹਨਾਂ ਨੂੰ ਵੀ ਅਸੀਂ ਅਵੇਅਰਨੈਸ ਕੀਤੀ ਹੈ। ਬਾਕੀ ਅਸੀਂ ਕੈਂਪ ਹੀ ਲਾ ਰਹੇ ਹਾਂ, ਉਹਦੇ ਵਿੱਚ ਵੀ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਕੋਈ ਵੀ ਤੁਸੀਂ ਚੀਜ਼ ਖਾਣੀ ਹੈ, ਉਹਦੇ ਉੱਪਰ ਉਹਦੇ ਇੰਗਰੀਡੀਐਂਟ ਜ਼ਰੂਰ ਪੜ੍ਹੋ।
ਇਹਦੀ ਰਿਪੋਰਟ ਕਦੋਂ ਤੱਕ ਆ ਜਾਵੇਗੀ?
ਇਹਦੀ ਰਿਪੋਰਟ 15 ਕੁ ਦਿਨ ਦੇ ਵਿੱਚ ਵਿੱਚ ਆ ਜਾਏਗੀ।
ਸੰਗਰੂਰ ਤੋਂ ਹਰਜਿੰਦਰ ਦੁੱਗਾ ਤੇ ਹਰਪਾਲ ਕਾਪਤਾ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।